ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel Gill farm ਤੇ। ਦੋਸਤੋ, ਅੱਜ ਲੈ ਕੇ ਆਏ ਤੁਹਾਡੇ ਵਾਸਤੇ ਇੱਕ ਸਪੈਸ਼ਲ ਤੇ ਸ਼ਾਨਦਾਰ ਵੀਡੀਓ। ਤੇ ਮਿੱਤਰੋ, ਤੁਹਾਡਾ ਇਹ ਵੀਡੀਓ ਦੇਖ ਕੇ ਬਹੁਤ ਹੀ ਜ਼ਿਆਦਾ ਫਾਇਦਾ ਹੋਣ ਵਾਲਾ ਤੇ ਵੀਡੀਓ ਨੂੰ ਲਾਸਟ ਤੱਕ ਦੇਖੋ ਮਿੱਤਰੋ। ਜਿਹੜਾ ਵੀਰ ਆਪਣੇ ਚੈਨਲ ਤੇ ਨਵਾਂ ਆਇਆ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਹਜੇ ਤੱਕ ਜੇ ਤੁਸੀਂ ਲਾਈਕ ਨਹੀਂ ਕੀਤਾ ਤਾਂ ਲਾਈਕ ਕਰ ਦਿਓ ਬਈ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਨਾਲ ਜਾਣਕਾਰੀ ਲੈ ਕੇ ਆਏ, ਜੇਕਰ ਤੁਹਾਡਾ ਪਸ਼ੂ ਵੀ ਦੁੱਧ ਨਹੀਂ ਵਧਾਉਂਦਾ, ਪਿਛਲੇ ਸੂਏ ਉਹਨੇ ਕਾਫੀ ਦੁੱਧ ਦਿੱਤਾ ਸੀ ਪਰ ਇਸ ਸੂਏ ਉਹ ਦੁੱਧ ਨਹੀਂ ਦੇ ਰਿਹਾ, ਤਾਂ ਤੁਹਾਡੇ ਵਾਸਤੇ ਇਹ ਫਾਰਮੂਲਾ ਲੈ ਕੇ ਆਏ ਹਾਂ। ਤੁਹਾਨੂੰ 5 ਦਿਨਾਂ ਵਿੱਚ ਵਰਤ ਕੇ ਦੇਖ ਲਿਓ ਤੇ ਰਿਜ਼ਲਟ ਤੁਹਾਡਾ ਪੂਰਾ ਫੁੱਲ ਵਧੀਆ ਆਊਗਾ। ਤੇ ਚਾਹੇ ਤੁਹਾਡੀ ਮੱਝ ਹੋਵੇ ਚਾਹੇ ਗਾਂ, ਦੋਨਾਂ ਵਾਸਤੇ ਬਹੁਤ ਹੀ ਜ਼ਿਆਦਾ ਘੈਂਟ ਫਾਰਮੂਲਾ ਇਹ। ਤੇ ਬਈ ਫੁੱਲ ਵੀਡੀਓ ਵਾਚ ਕਰਨੀ ਹੈ ਤੇ ਤੁਹਾਨੂੰ ਫਾਰਮੂਲਾ ਆਪਾਂ ਦੱਸਾਂਗੇ ਬਰੀਕੀ ਨਾਲ। ਤੇ ਬਈ ਬਹੁਤ ਹੀ ਜ਼ਿਆਦਾ ਸਸਤਾ ਫਾਰਮੂਲਾ ਹੈ ਤੇ ਇੱਕ ਅੱਧੀ ਚੀਜ਼ ਵਿੱਚ ਮਹਿੰਗੀ ਆ, ਉਹ ਤੁਸੀਂ ਅਫੋਰਡ ਕਰ ਸਕਦੇ ਆ ਤੇ ਕਰ ਲਿਓ ਬਈ, ਨਹੀਂ ਉਹਦੇ ਵਾਸਤੇ ਕੋਈ ਚੱਕਰ ਨਹੀਂ ਗਾ। ਸਭ ਤੋਂ ਪਹਿਲਾਂ ਮਿੱਤਰੋ, ਤੁਸੀਂ 50 ਗ੍ਰਾਮ ਨਮਕ ਲੈਣਾ। ਨਮਕ ਨਾਲ ਬਈ ਤੁਹਾਡੇ ਪਸ਼ੂ ਦੀ ਜਿਹੜੀ ਪਿਆਸ ਉਹ ਵਧੂਗੀ। ਜਦੋਂ ਪਿਆਸ ਵਧੂਗੀ ਤਾਂ ਤੁਹਾਡਾ ਪਸ਼ੂ ਪਾਣੀ ਵੱਧ ਪੀਊਗਾ ਤੇ ਦੁੱਧ ਵੀ ਵੱਧ ਦਊਗਾ। ਇਹ ਬਹੁਤ ਹੀ ਜ਼ਿਆਦਾ ਇਹਦੇ ਫਾਇਦੇ ਆ ਨਮਕ ਦੇ ਮਿੱਤਰੋ। ਇਹ ਤੁਸੀਂ ਫੀਡ ਵਿੱਚ ਮਿਲਾ ਕੇ ਦੇਣਾ 50 ਗ੍ਰਾਮ ਰੋਜ਼ ਦਾ ਨਮਕ ਮਿੱਤਰੋ, ਨੂਣ। ਤੇ ਇਸ ਤੋਂ ਬਾਅਦ ਬਈ ਤੁਸੀਂ ਜਿਹੜਾ 50 ਤੋਂ 100 ਗ੍ਰਾਮ ਮਿੱਠਾ ਸੋਡਾ ਹੁੰਦਾ, ਉਹ ਦੇਣਾ ਹਫ਼ਤੇ 'ਚ 2 ਤੋਂ 3 ਵਾਰ। ਇਹ ਮਿੱਤਰੋ ਤੁਹਾਡੇ ਪਸ਼ੂ ਦੇ ਅੰਦਰ ਸਾਫ਼ ਰੱਖੂਗਾ ਸਾਰੀਆਂ ਚੀਜ਼ਾਂ ਤੇ ਮਿੱਤਰੋ ਤੁਹਾਡੇ ਪਚਾਉਣ ਵਿੱਚ ਵੀ ਬਹੁਤ ਹੀ ਜ਼ਿਆਦਾ ਫਾਇਦਾ ਕਰੂਗਾ। ਇਸ ਤੋਂ ਬਾਅਦ 100 ਗ੍ਰਾਮ ਦੇਣਾ, 50 ਤੋਂ 100 ਗ੍ਰਾਮ ਦੇਣਾ ਮਿਨਰਲ ਮਿਕਸਚਰ। ਇਹਦੇ ਤਾਂ ਫਾਇਦੇ ਤੁਸੀਂ ਸੁਣੇ ਵੀ ਹੋਵੋਗੇ ਬਈ ਬਾਕੀਆਂ ਵੀਡੀਓ ਵਿੱਚ ਵੀ, ਤੇ ਇਹਦੇ ਬਹੁਤ ਹੀ ਜ਼ਿਆਦਾ ਫਾਇਦੇ ਆ। ਤੇ ਬਈ ਇਹ ਤੁਹਾਡੇ ਪਸ਼ੂ ਨੂੰ ਦੇਣਾ ਜ਼ਰੂਰੀ ਹੈ। ਇਹਦੇ ਨਾਲ ਤੁਹਾਡੇ ਪਸ਼ੂ ਇੱਕ ਤਾਂ ਜੇ ਨਹੀਂ ਰਹਿੰਦਾ ਤਾਂ ਰਹਿਣ ਵੀ ਲੱਗ ਪੈਂਦਾ। ਤੇ ਮਿੱਤਰੋ, ਜੇ ਤੁਹਾਡਾ ਪਸ਼ੂ ਦੁੱਧ ਨਹੀਂ ਵਧਾਉਂਦਾ ਤਾਂ ਮਿਨਰਲ ਮਿਕਸਚਰ ਤੁਹਾਡੀ ਜਿਹੜੀ ਪਸ਼ੂ ਦੇ ਅੰਦਰ ਕੈਲਸ਼ੀਅਮ ਦੀ ਕਮੀ ਹੁੰਦੀ ਹੈ ਜਾਂ ਫੋਸਫੇਟ, ਮੈਗਨੀਸ਼ੀਅਮ ਦੀ ਕਮੀ ਹੁੰਦੀ ਹੈ, ਸਾਰਿਆਂ ਨੂੰ ਪੂਰੀ ਕਰਦਾ। ਤੇ ਮਿੱਤਰੋ, ਇਹ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ ਤੁਹਾਨੂੰ ਦੇਣ ਵਾਸਤੇ ਮਿਨਰਲ ਮਿਕਸਚਰ। ਤੇ ਇਹ ਤੋਂ ਬਾਅਦ 'ਚੋਂ ਆ ਜਾਂਦਾ 100 ਗ੍ਰਾਮ ਗੁੜ ਬਈ। ਗੁੜ ਦੇਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ, ਪਸ਼ੂ ਦੇ ਅੰਦਰੋਂ ਜਮਾਂ ਸਹੀ ਰੱਖਦਾ ਗੁੜ। ਤੇ ਇੱਕ ਹੁੰਦਾ ਗਰਮ ਤੇ ਮਿੱਤਰੋ ਠੰਡ ਵਿੱਚ ਗੁੜ ਦੀ ਜ਼ਰੂਰ ਦੇਣਾ ਤੁਸੀਂ 100 ਗ੍ਰਾਮ। ਤੇ ਬਈ ਇਹ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਇਹ ਤੋਂ ਬਾਅਦ 'ਚੋਂ ਜਿਹੜਾ ਤੁਹਾਨੂੰ ਚੀਜ਼ ਦੱਸਣ ਲੱਗਿਆ, ਉਹ ਫੈਟ ਵਿੱਚ ਵੀ ਬਹੁਤ ਹੀ ਜ਼ਿਆਦਾ ਵਾਧਾ ਕਰਦੀ ਹੈ ਪਸ਼ੂ ਦੇ, ਚਾਹੇ ਤੁਹਾਡੀ ਮੱਝ ਹੋਵੇ ਚਾਹੇ ਗਾਂ ਹੋਵੇ। ਤੇ ਜਾਂ ਮਿੱਤਰੋ ਤੁਹਾਡਾ ਜਿਹੜਾ ਕੋਈ ਮੱਝ ਆ ਉਹ ਦੁੱਧ ਨਹੀਂ ਵਧਾ ਰਹੀ ਤਾਂ ਇਹਦੇ ਵਾਸਤੇ ਵੀ ਬਹੁਤ ਹੀ ਜ਼ਿਆਦਾ ਲਾਭਦਾਇਕ ਆ। ਤੁਸੀਂ 100 ਗ੍ਰਾਮ ਮਿੱਤਰੋ ਤੇਲ ਦੇਣਾ ਗਾ ਸਰ੍ਹੋਂ ਦਾ ਜਿਹੜਾ ਹੁੰਦਾ ਗਾ ਪਸ਼ੂ ਨੂੰ। ਤੇ ਬਈ ਇਹ ਤੁਸੀਂ ਕਿਵੇਂ ਦੇਣਾ ਗਾ? ਇਹ ਤੁਸੀਂ ਜਦੋਂ ਮੀਂਹ ਵਾਲਾ ਮੌਸਮ ਹੁੰਦਾ ਉਦੋਂ ਨਹੀਂ ਦੇਣਾ, ਉਸ ਤੋਂ ਪਹਿਲੋਂ ਪਹਿਲੋਂ ਜਦੋਂ ਮਰਜ਼ੀ ਦੇ ਸਕਦੇ ਹੋ ਤੁਸੀਂ ਤੇਲ। ਜਿੱਦਣ ਮੀਂਹ ਪਵੇ ਜਾਂ ਮੀਂਹ ਵਾਲਾ ਮੌਸਮ ਹੋਵੇ, ਉਦੋਂ ਤੁਸੀਂ ਤੇਲ ਨਹੀਂ ਦੇਣਾ ਪਸ਼ੂ ਨੂੰ। ਮਿੱਤਰੋ, ਇਹ ਬਹੁਤ ਹੀ ਜ਼ਿਆਦਾ ਘੈਂਟ ਤਰੀਕੇ ਆ ਜਿਹੜੇ ਤੁਹਾਨੂੰ ਦੱਸੇ ਆ। ਤੇ ਮਿੱਤਰੋ, ਇਹ ਵਰਤ ਕੇ ਦੇਖਿਓ ਤੇ ਤੁਹਾਨੂੰ ਪਤਾ ਲੱਗ ਜੂਗਾ ਆਪਦੇ ਆਪ ਹੀ। ਤੁਸੀਂ ਕਮੈਂਟ ਕਰੋਗੇ ਵੀ ਸਾਡੇ ਪਸ਼ੂ ਦਾ ਦੁੱਧ ਵੱਧ ਚੁੱਕਿਆ। ਤੇ ਬਈ ਇੱਕ ਵਾਰੀ ਫੇਰ ਜੇ ਤੁਹਾਨੂੰ ਫਾਰਮੂਲੇ ਨਹੀਂ ਪਤਾ ਲੱਗੇ ਤਾਂ ਆਪਾਂ ਇੱਕ ਵਾਰ ਫੇਰ ਦੁਬਾਰਾ ਤੋਂ ਦੱਸ ਦਿੰਦੇ ਹਾਂ। 50 ਗ੍ਰਾਮ ਤਾਂ ਬਈ ਮਿੱਠਾ, 50 ਤੋਂ 100 ਗ੍ਰਾਮ ਦੇਣਾ ਮਿੱਠਾ ਸੋਡਾ ਹਫ਼ਤੇ ਦੇ ਵਿੱਚ 2 ਤੋਂ 3 ਵਾਰ। 50 ਗ੍ਰਾਮ ਮਿੱਠਾ ਸੋਡਾ ਹਫ਼ਤੇ ਦੇ ਵਿੱਚ 2 ਤੋਂ 3 ਵਾਰ ਤੇ 50 ਗ੍ਰਾਮ ਦੇਣਾ ਨੂਣ। ਨੂਣ ਵੀ ਪਸ਼ੂਆਂ ਨੂੰ ਪਿਆਸ ਬਹੁਤ ਜ਼ਿਆਦਾ ਲਿਆਉਂਦਾ ਗਾ ਤੇ ਮਿੱਤਰੋ, ਜਦੋਂ ਪਸ਼ੂ ਪਾਣੀ ਜ਼ਿਆਦਾ ਪੀਊਗਾ ਤੇ ਦੁੱਧ ਵੀ ਵੱਧ ਹੀ ਦਊਗਾ। ਤੇ ਮਿੱਤਰੋ, ਇਸ ਤੋਂ ਬਾਅਦ 100 ਗ੍ਰਾਮ ਦੇਣਾ ਤੁਸੀਂ ਰੋਜ਼ ਗੁੜ ਪਸ਼ੂ ਨੂੰ। ਗੁੜ ਦੇ ਵੀ ਬਹੁਤ ਜ਼ਿਆਦਾ ਫਾਇਦੇ ਹਨ, ਉਹ ਵੀਡੀਓ ਵਿੱਚ ਆਪਾਂ ਸਾਰੇ ਲਿਖੇ ਵੀ ਅਤੇ ਆਪਣੀ ਚੈਨਲ ਦੇ ਵਿੱਚ ਵੀਡੀਓ ਖੋਲ੍ਹ ਕੇ ਦੇਖ ਲਿਓ। ਤੇ ਬਈ 100 ਗ੍ਰਾਮ ਦੇਣਾ ਮਿਨਰਲ ਮਿਕਸਚਰ, ਇਹ ਤਾਂ ਬਹੁਤ ਹੀ ਜ਼ਿਆਦਾ ਲਾਭਦਾਇਕ ਆ ਪਸ਼ੂਆਂ ਵਾਸਤੇ, ਚਾਹੇ ਤੁਹਾਡੀ ਮੱਝ, ਚਾਹੇ ਗਾਂ, ਚਾਹੇ ਝੋਟੀ ਵੀ ਹੈ ਜਿਹੜੀ ਨਹੀਂ ਰਹਿੰਦੀ, ਗੱਭਣ ਨਹੀਂ ਹੁੰਦੀ, ਉਹਦੇ ਵਾਸਤੇ ਬਹੁਤ ਹੀ ਜ਼ਿਆਦਾ ਫਾਇਦਾ ਗਾ। ਤੇ ਜੇ ਇਹ ਤੁਸੀਂ ਫਾਰਮੂਲਾ ਵਰਤੋਂਗੇ ਤਾਂ ਤੁਹਾਡੇ ਪਸ਼ੂ ਦਾ 2 ਦਿਨਾਂ ਵਿੱਚ ਤੁਹਾਨੂੰ ਰਿਜ਼ਲਟ ਪਤਾ ਲੱਗ ਹੀ ਜਾਣਾ ਵੀ ਕਿੰਨਾ ਕੁ ਘੈਂਟ ਹੁੰਦਾ। ਇਸ ਤੋਂ ਬਾਅਦ ਆਪਣੇ ਹੋਰ ਵੀਡੀਓ ਦੇਖਣ ਵਾਸਤੇ ਆਪਣੇ ਚੈਨਲ ਨਾਲ ਬਣੇ ਰਹੋ ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਤੇ ਜਾਣਕਾਰੀ ਤੁਹਾਨੂੰ ਕੁਝ ਮਿਲੀ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੱਧ ਤੋਂ ਵੱਧ ਆਪਦੇ ਦੋਸਤਾਂ ਨਾਲ ਸ਼ੇਅਰ ਕਰ ਦਿਓ ਬਈ। ਧੰਨਵਾਦ ਬਈ ਤੁਹਾਡਾ ਬਹੁਤ ਬਹੁਤ ਆਪਣੀ।